ਅਤੇ ਮਹਿਕ ਵਤਨ ਦੀ ਫਾਊਂਡੇਸ਼ਨ ਵੱਲੋਂ ਜੋ ਕਿ ਪਿਛਲੇ ਦਿਨਾਂ ਦੇ ਵਿੱਚ ਕਰਵਾ ਚੌਥ ਦੇ ਸ਼ੁਭ ਅਵਸਰ 'ਤੇ ਸੰਸਥਾ ਵੱਲੋਂ ਮਹਿੰਦੀ ਮੇਲਾ ਪ੍ਰੋਗਰਾਮ ਇਸ ਸੰਸਥਾ ਦੇ ਵਿੱਚ ਆਯੋਜਿਤ ਕੀਤਾ ਗਿਆ ਸੀ। ਉਸ ਦੇ ਵਿੱਚ ਪਹਿਲੀਆਂ ਪੁਜ਼ੀਸ਼ਨਾਂ 'ਤੇ ਆਉਣ ਵਾਲੇ ਵਿਦਿਆਰਥੀਆਂ ਨੂੰ ਇਸ ਸੰਸਥਾ ਵੱਲੋਂ ਅੱਜ ਸਨਮਾਨਿਤ ਕਰ ਰਹੇ ਹਾਂ। ਕਲਾ ਨੂੰ ਅੱਗੇ ਲੈ ਕੇ ਆਉਣਾ, ਹਰੇਕ ਵਿਦਿਆਰਥੀ ਦੀ ਕਲਾ ਨੂੰ ਅੱਗੇ ਲੈ ਕੇ ਆਉਣਾ ਇਸ ਸੰਸਥਾ ਦਾ ਮੁੱਖ ਮਕਸਦ ਰਿਹਾ। ਪਿਆਰੇ ਵਿਦਿਆਰਥੀਓ, ਹਰੇਕ ਵਿਅਕਤੀ ਦੇ ਵਿੱਚ ਕੋਈ ਨਾ ਕੋਈ ਕਲਾ ਹੁੰਦੀ ਆ, ਪਰ ਉਸ ਕਲਾ ਨੂੰ ਅੱਗੇ ਲਿਆਉਣ ਲਈ ਵੱਖ-ਵੱਖ ਸੰਸਥਾਵਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਉਹ ਕਲਾ ਤਾਂ ਹੀ ਲੋਕਾਂ ਦੇ ਸਾਹਮਣੇ ਆ ਸਕਦੀ ਆ ਜੇਕਰ ਉਹਨਾਂ ਨਾਲ ਸੰਬੰਧਿਤ ਸੰਸਥਾਵਾਂ ਇਹਨਾਂ ਕਲਾਵਾਂ ਦੇ ਤਹਿਤ ਪ੍ਰੋਗਰਾਮ ਕਰਵਾਉਣ। ਮਹਿੰਦੀ ਮੇਲਾ ਸਾਡੀ ਸੰਸਥਾ ਵੱਲੋਂ ਬਹੁਤ ਹੀ ਵੱਡਾ ਅਤੇ ਸ਼ਲਾਘਾਯੋਗ ਇੱਕ ਪ੍ਰੋਗਰਾਮ ਸੀ, ਜਿਸ ਵਿੱਚ ਸਾਡੇ ਸੰਸਥਾ ਦੇ ਵਿਦਿਆਰਥੀਆਂ, ਟੀਚਰਾਂ ਅਤੇ ਸਾਡੇ ਮੈਂਬਰ ਸਾਹਿਬਾਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ। ਅੱਜ ਇਸ ਸ਼ੁਭ ਅਵਸਰ 'ਤੇ ਅਸੀਂ ਉਹਨਾਂ ਨੂੰ ਮਹਿਕ ਵਤਨ ਦੀ ਫਾਊਂਡੇਸ਼ਨ ਸੋਸਾਇਟੀ ਵੱਲੋਂ ਅਤੇ ਰੂਰਲ ਐਨ ਜੀ ਓ ਵੱਲੋਂ ਸਰਟੀਫਿਕੇਟਾਂ ਦੇ ਨਾਲ ਸਨਮਾਨਿਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਸਿਟੀ ਬਲਾਕ ਪ੍ਰਧਾਨ ਬਰਾੜ ਸਾਹਿਬ ਉਹ ਇਸ ਪ੍ਰੋਗਰਾਮ ਬਾਰੇ ਵਿਦਿਆਰਥੀਆਂ ਦੇ ਨਾਲ ਰਾਬਤਾ ਕਰਨਗੇ। ਬਰਾੜ ਸਾਹਿਬ।
ਸਤਿਕਾਰਯੋਗ SarbatDaBhala ਚੈਰੀਟੇਬਲ ਟਰਸਟ ਦੇ ਮੈਂਬਰ ਸਾਹਿਬਾਨ, ਰੂਰਲ ਐਨ ਜੀ ਓ ਦੇ ਜ਼ਿਲ੍ਹਾ ਪ੍ਰਧਾਨ ਹਰਪਿੰਦਰ ਜਾਨੀਆਂ ਜੀ, ਗੋਕਲ ਚੰਦ ਜੀ, ਸਾਡੇ ਜਿਹੜੇ ਪ੍ਰਧਾਨ ਆ SarbatDaBhala ਦੇ, ਸੰਨਿਆਸੀ ਜੀ, ਜਗਜੀਤ ਸਿੰਘ ਖਹਿਰਾ ਜੀ, ਮੈਡਮ ਨਰਦੀਪ ਕੌਰ ਅਤੇ ਸਭ ਤੋਂ ਜਿਹਨੇ ਜ਼ਿਆਦਾ ਮਿਹਨਤ ਕੀਤੀ ਹੈ Bhagwanti Purba ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਰੂਰਲ ਐਨ.ਜੀ.ਓ. ਸਿਟੀ ਬਲਾਕ ਮੋਗਾ ਵੱਲੋਂ ਮਹਿਕ ਵਤਨ ਦੀ ਫਾਊਂਡੇਸ਼ਨ ਇਹਨਾਂ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ। ਔਰ ਮੈਂ ਤਾਂ ਇਹ ਕਹੂੰਗਾ ਵੀ ਭਵਨ ਜੀ ਤਿੰਨ ਚਾਰ ਦਿਨ ਤੋਂ ਹੱਥੀਂ ਇੱਥੇ ਮਤਲਬ ਕੰਮ ਕਰਦੇ ਰਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਪਿਆਰੇ ਬੱਚਿਓ, ਸਾਡੀ ਸੰਸਥਾ ਨੂੰ ਇਹ ਮਾਣ ਹੈ, ਅਸੀਂ ਸਾਲ ਦੇ ਵਿੱਚ ਜਿੰਨੇ ਵੀ ਤਿਉਹਾਰ ਆਉਂਦੇ ਆ ਇਸ ਸੰਸਥਾ ਦੇ ਵਿੱਚ ਅਸੀਂ ਮਨਾਉਂਦੇ ਨਹੀਂ ਮਨਾਉਂਦੇ ਰਹਿੰਦੇ ਹਾਂ। ਜਿਹੜਾ ਮਹਿੰਦੀ ਮੇਲਾ ਇਹ ਅਸੀਂ ਸਭ ਤੋਂ ਪਹਿਲੀ ਵਾਰ ਇਹ ਕਰਵਾਇਆ ਕਰਵਾ ਚੌਥ ਦੇ ਸੰਬੰਧ ਦੇ ਵਿੱਚ ਤਿਉਹਾਰ ਦੇ। ਬਾਕੀ ਜਿੰਨਾ ਵੀ ਬੱਚਿਆਂ ਨੇ ਸਰਟੀਫਿਕੇਟ ਲੈਣੇ ਆ ਜਾਂ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ, ਉਹਨਾਂ ਨੂੰ ਸਾਡੇ ਵੱਲੋਂ ਸਾਰਿਆਂ ਵੱਲੋਂ ਬਹੁਤ ਬਹੁਤ ਵਧਾਈਆਂ ਔਰ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਮੇਲਾ ਅੱਗੇ ਵੀ ਲਾਉਂਦੇ ਰਵਾਂਗੇ ਅਤੇ ਇਸੇ ਤਰ੍ਹਾਂ ਤੁਸੀਂ ਬੱਚੇ ਵੀ ਜਾਂ ਇਸੇ ਤਰ੍ਹਾਂ ਵੱਧ ਚੜ੍ਹ ਕੇ ਹਿੱਸਾ ਲਓ। ਬਾਕੀ ਇਹ ਇੱਕ ਤੁਹਾਡਾ ਇੱਕ ਮਾਣ ਤਾਣ ਹੈ, ਬੱਚਿਆਂ ਦਾ ਹੌਸਲਾ ਵਧਾਇਆ। ਅਸੀਂ ਸਾਡੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਬੱਚਿਆਂ ਨੂੰ ਐਪਰੀਸ਼ੀਏਟ ਕਰੀਏ। ਬਾਕੀ ਹੋਰ ਜਿਸ ਤਰ੍ਹਾਂ ਮੈਡਮ ਸਾਡੀ ਜਨਰਲ ਸਕੱਤਰ ਮੈਡਮ ਸਰਬਜੀਤ ਕੌਰ ਆ, ਇਹਨਾਂ ਨੇ ਸਪਾਂਸਰ ਕੀਤਾ, ਰਵੀਨੰਦਨ ਜੀ ਸ਼ਰਮਾ ਜੀ ਉਹਨਾਂ ਨੇ ਸਪਾਂਸਰ ਕੀਤਾ ਇਸ ਪ੍ਰੋਗਰਾਮ ਨੂੰ। ਹੋਰ ਜਿੰਨਾ ਵੀ ਵੀਰਾਂ ਨੇ ਭੈਣਾਂ ਨੇ ਇਸ ਪ੍ਰੋਗਰਾਮ ਨੂੰ ਸਪਾਂਸਰ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਅਸੀਂ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਅਸੀਂ ਜਿਹੜੇ ਆਉਣ ਵਾਲੇ ਪ੍ਰੋਗਰਾਮ ਆ ਉਹ ਅਸੀਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਜੀ। ਹੁਣ ਮੈਂ ਬੇਨਤੀ ਕਰਦਾ ਕਿ ਡਾਕਟਰ ਸਰਬਜੀਤ ਕੌਰ ਜੀ ਬਰਾੜ, ਜਨਰਲ ਸਕੱਤਰ ਨੇ।
ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ, ਵਿਦਿਆਰਥੀਓ ਅਤੇ ਅਧਿਆਪਕ ਸਾਹਿਬਾਨ, ਸਾਰਿਆਂ ਨੂੰ ਤੁਹਾਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਤਿਕਾਰ। ਮਹਿਕ ਵਤਨ ਦੀ ਫਾਊਂਡੇਸ਼ਨ ਵੱਲੋਂ ਅਤੇ ਰੂਰਲ ਰੂਰਲ ਸ ਦੇ ਜਿਹੜਾ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ। ਸਾਰੇ ਹੀ ਮੈਂਬਰ ਸਾਹਿਬਾਨਾਂ ਨੇ ਆਪਣੇ ਆਪਣੇ ਤਰੀਕੇ ਨਾਲ ਬਹੁਤ ਹੀ ਵਧੀਆ ਸਹਿਯੋਗ ਕੀਤਾ। ਸਾਰਿਆਂ ਦਾ ਬਹੁਤ ਸ਼ੁਕਰੀਆ।
ਅਤੇ ਸੰਸਥਾਵਾਂ ਨੂੰ ਅਜਿਹੇ ਉਪਰਾਲੇ ਜਿਹੜੇ ਉਹ ਕਰਾਉਂਦੇ ਰਹਿਣਾ ਚਾਹੀਦਾ। ਪਿਛਲੇ ਇੱਕ ਵੀਕ ਤੋਂ ਜਿਹੜਾ ਮਹਿੰਦੀ ਮੁਕਾਬਲੇ ਚੱਲ ਰਹੇ ਸੀ, ਜਿਹਦੇ ਵਿੱਚ ਤੁਸੀਂ ਵੱਖ-ਵੱਖ ਪਿੰਡਾਂ ਤੋਂ, ਸ਼ਹਿਰ ਤੋਂ ਵਿਦਿਆਰਥੀਆਂ ਨੇ ਭਾਗ ਲਿਆ। ਇਸ ਦੇ ਨਾਲ ਇੱਕ ਤਾਂ ਆਪਣੇ ਸੱਭਿਆਚਾਰ ਨੂੰ ਜਿਹੜਾ ਉਹ ਪ੍ਰਫੁੱਲਤ ਕਰਨ ਲਈ ਆਪਾਂ ਨੂੰ ਮੌਕਾ ਮਿਲਦਾ, ਜਿੱਥੇ ਆਪਾਂ ਕਲਾਤਮਿਕ ਮੁਕਾਬਲਿਆਂ ਦੇ ਨਾਲ ਜੋ ਅਜਿਹੇ ਮਹਿੰਦੀ ਮੁਕਾਬਲੇ ਕਰਾਏ ਗਏ ਨੇ, ਉਹਦੇ ਨਾਲ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਇੱਕ ਰੁਜ਼ਗਾਰ ਵੀ ਪੈਦਾ ਕਰਨ ਦੇ ਜਿਹੜੇ ਮੌਕੇ ਮਿਲਦੇ ਹੈਗੇ ਆ। ਤੁਸੀਂ ਇਹਨੂੰ ਬਹੁਤ ਅੱਗੇ ਲਿਜਾ ਸਕਦੇ ਹੋ। ਅਤੇ ਬਹੁਤ ਧੰਨਵਾਦੀ ਹਾਂ ਭਵਨਦੀਪ ਵੀਰ ਦਾ, ਜਿਨ੍ਹਾਂ ਨੇ ਇਹ ਪਹਿਲੀ ਵਾਰੀ ਉਪਰਾਲਾ ਕੀਤਾ ਅਤੇ ਕਾਫੀ ਜਿਹੜਾ ਉਤਸ਼ਾਹ ਬੱਚਿਆਂ ਦੇ ਵਿੱਚ ਉਹ ਦੇਖਣ ਨੂੰ ਮਿਲਿਆ। ਉਮੀਦ ਹੈ ਤੁਸੀਂ ਆਉਣ ਵਾਲੇ ਸਮੇਂ 'ਚ ਜਿਹੜਾ ਹੋਰ ਵੀ ਵੱਧ ਚੜ੍ਹ ਕੇ ਭਾਗ ਲਓਗੇ ਅਤੇ ਅਜਿਹੇ ਜਿਹੜੇ ਸੰਸਥਾਵਾਂ ਵੱਲੋਂ ਮੁਕਾਬਲੇ ਕਰਾਏ ਜਾਂਦੇ ਆ ਅਤੇ ਵੱਧ ਤੋਂ ਵੱਧ ਇਹਦਾ ਲਾਭ ਉਠਾਓਗੇ। ਬਹੁਤ ਬਹੁਤ ਸ਼ੁਕਰੀਆ ਸਾਰੇ ਮੈਂਬਰ ਸਾਹਿਬਾਨਾਂ ਦਾ, ਬੱਚਿਆਂ ਦਾ, ਅਧਿਆਪਕਾਂ ਦਾ, ਅਤੇ ਤੁਹਾਨੂੰ ਢੇਰ ਸਾਰੀਆਂ ਦੁਆਵਾਂ ਦੇ ਨਾਲ ਸ਼ੁਭ ਕਾਮਨਾਵਾਂ ਅਤੇ ਬਹੁਤ ਬਹੁਤ ਮੁਬਾਰਕਾਂ। Thank you.
ਅੱਜ ਦੇ ਇਸ ਸਮਾਗਮ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ SarbatDaBhala ਚੈਰੀਟੇਬਲ ਟਰਸਟ ਦੇ ਪ੍ਰਧਾਨ ਗੋਕੁਲ ਚੰਦ ਜੀ ਬੁੱਗੀਪੁਰਾ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਰੇ ਇੱਥੇ ਜਿਹੜੇ ਸ਼ਖਸੀਅਤਾਂ ਨੇ, ਵਿਦਿਆਰਥੀਆਂ ਨੇ, ਉਹਨਾਂ ਨੂੰ ਉਹਨਾਂ ਦਾ ਧੰਨਵਾਦ ਕਰਨਗੇ।
ਜਿਵੇਂ ਪਿਛਲੇ ਦਿਨਾਂ ਦੇ ਵਿੱਚ ਮਹਿੰਦੀ ਦਾ ਮੇਲਾ ਲਗਵਾਇਆ ਗਿਆ ਕਰਵਾ ਚੌਥ ਦੇ ਸ਼ੁਭ ਅਵਸਰ 'ਤੇ, ਉਹਨਾਂ ਦੇ ਸਰਟੀਫਿਕੇਟ ਵੰਡ ਰਹੇ ਹਾਂ। ਜਿਹੜੇ ਬੱਚਿਆਂ ਨੇ ਭਾਗ ਲਿਆ ਵਿੱਚ, ਫਸਟ, ਸੈਕਿੰਡ, ਥਰਡ ਆਏ, ਬਹੁਤ ਮਿਹਨਤ ਕੀਤੀ, ਉਹਨਾਂ ਨੂੰ ਅਸੀਂ ਸਰਟੀਫਿਕੇਟ ਦੇ ਰਹੇ ਹਾਂ। ਰੂਰਲ ਐਨ ਜੀ ਓ ਵੱਲੋਂ ਤਕਰੀਬਨ ਹੀ ਇਹੋ ਜਿਹੇ ਉਪਰਾਲੇ ਲਗਾਤਾਰ ਕੀਤੇ ਜਾਂਦੇ ਹਨ, ਅੱਗੇ ਤੋਂ ਵੀ ਇਹ ਕੀਤੇ ਜਾਣਗੇ। ਸੋ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਇੱਥੋਂ ਸਿੱਖਿਆ ਇਹਨੂੰ ਕੰਟੀਨਿਊ ਰੱਖਣਾ। ਘਰਾਂ ਦੇ ਵਿੱਚ ਆਪਾਂ ਨੂੰ ਤਕਰੀਬਨ ਹੀ ਇਹ ਚੀਜ਼ ਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਜਿੰਨੀ ਤੁਸੀਂ ਪ੍ਰੈਕਟਿਸ ਕਰੋਗੇ, ਉਨਾ ਹੀ ਤੁਹਾਨੂੰ ਉਨਾ ਹੀ ਤੁਸੀਂ ਅਗਾਂਹ ਵਧੋਗੇ। ਬਾਕੀ SarbatDaBhala ਚੈਰੀਟੇਬਲ ਟਰਸਟ ਵੱਲੋਂ ਜਿਹੜੇ ਵੀ ਕੰਮ ਚੱਲ ਰਹੇ, ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਆਪਣੇ ਸਿਲਾਈ ਸੈਂਟਰ ਜਾਂ ਕੰਪਿਊਟਰ ਸੈਂਟਰ ਰੈਗੂਲਰ ਚੱਲ ਰਹੇ ਆ ਫ੍ਰੀ ਆਫ ਕੋਸਟ, ਇਹ 'ਚ ਵੀ ਬੱਚੇ ਲਗਾਤਾਰ ਲਾਭ ਲੈ ਰਹੇ ਆ। ਤੁਸੀਂ ਵੀ ਪਿੰਡਾਂ ਦੇ ਵਿੱਚ ਇਹ ਸਾਰਾ ਦੱਸਣਾ ਵੀ ਇੱਥੇ ਵੱਧ ਤੋਂ ਵੱਧ ਲੋਕ ਇਹ ਚੀਜ਼ ਦਾ ਲਾਭ ਲੈਣ।
ਇਸ ਤੋਂ ਇਲਾਵਾ ਲੈਬ ਇੱਥੇ ਚੱਲ ਰਹੀ ਹੈ, ਜਿਹੜਾ ਬਲੱਡ ਨਾਲ ਰਿਲੇਟਡ ਕੋਈ ਵੀ ਟੈਸਟ ਹੈ, ਬਹੁਤ ਘੱਟ ਰੇਟਾਂ ਦੇ ਉੱਤੇ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਕੋਟੀ ਸਿੰਘਾਂ ਲੈਬ ਚੱਲ ਰਹੀ ਹੈ। ਸੋ ਇਹਨਾਂ ਚੀਜ਼ਾਂ ਦਾ ਵੀ ਤੁਸੀਂ ਲਾਭ ਲੈਣਾ। ਮੈਥੋਂ ਪਹਿਲਾਂ ਤੁਹਾਨੂੰ ਵਿਸਤਾਰ ਨਾਲ ਸਾਰੇ ਵੀਰਾਂ ਨੇ ਦੱਸ ਹੀ ਦਿੱਤਾ। ਸੋ ਅਖੀਰ ਵਿੱਚ ਮੈਂ ਮਹਿਕ ਵਤਨ ਦੀ ਫਾਊਂਡੇਸ਼ਨ ਦਾ, ਰੂਰਲ ਐਨ ਜੀ ਓ ਐਸੋਸੀਏਸ਼ਨ ਦਾ ਬਹੁਤ ਧੰਨਵਾਦ ਕਰਦਾ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਧਾਈ ਦੇਊਂਗਾ ਵੀ ਜਿਹੜਾ ਤੁਸੀਂ ਆਪਣੇ ਕਰੂਏ ਦੇ ਵਰਤ 'ਤੇ ਪਾਰਟੀਸਪੇਟ ਕੀਤਾ, ਕਿਉਂਕਿ ਜੇ ਪਾਰਟੀਸਪੇਟ ਕਰਾਂਗੇ, ਇਹ ਨਹੀਂ ਮਹਿਸੂਸ ਕਰਨਾ ਉਹਨੂੰ ਫਸਟ ਆ ਗਿਆ ਤਾਂ ਉਹ ਸੈਕਿੰਡ ਆ ਗਿਆ, ਕਿਉਂਕਿ ਜੇ ਆਪਾਂ ਕਰਾਂਗੇ ਤਾਂ ਫਸਟ, ਸੈਕਿੰਡ, ਥਰਡ ਵੀ ਫੇਰ ਹੀ ਆਵਾਂਗੇ। ਜੇ ਆਪਾਂ ਜਾਣਾ ਹੀ ਨਹੀਂ ਕਿਸੇ ਪਾਸੇ ਤਾਂ ਫਿਰ ਆਉਣਾ ਵੀ ਨਹੀਂ। ਉਹਦੇ ਵਿੱਚ ਇਹ ਹੈ ਵੀ ਤੁਹਾਡਾ ਹੌਸਲਾ ਵੱਧਦਾ। ਜਿਹੜੀ ਆਹ ਸੰਸਥਾ ਪੁੱਤ ਤੁਸੀਂ ਜਿਹਦੇ ਨਾਲ ਜੁੜੇ ਆ ਨਾ, ਇਹਦੇ ਨਾਲ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਣਾ। ਅਸੀਂ ਵੀ ਆਪਦੇ ਆਪ ਨੂੰ ਬੜਾ ਭਾଗ୍य ਸਮਝਦੇ ਹੁੰਦੇ ਹਾਂ ਜਿਹੜੇ ਅਸੀਂ ਓਬਰਾਏ ਸਾਹਿਬ ਨਾਲ ਜੁੜੇ ਹਾਂ। ਸਾਡੀ ਸੰਸਥਾ ਸਮਾਜ ਸੇਵਾ ਸਾਡੀ ਵੀ ਚੱਲਦੀ ਹੈ, ਪਰ ਲੇਕਿਨ ਅਸੀਂ ਕਹਿੰਦੇ ਹੁੰਦੇ ਵੀ ਉਹਨਾਂ ਦੇ ਪਤਰੇ ਅਸੀਂ ਬਹੁਤ ਛੋਟੇ ਹਾਂ। ਪਰ ਜਿਹੜਾ ਕਿ ਆਪਾਂ ਕੰਮ ਕਰਨਾ ਹੈ, ਜੇ ਆਪਾਂ ਕਰਦੇ ਰਵਾਂਗੇ। ਸਾਡੇ ਬਾਬਾ ਜੀ ਬੈਠੇ, ਗੋਕਲ ਚੰਦ ਜੀ ਪ੍ਰਧਾਨ ਹੈ ਟਰੱਸਟ ਦੇ, ਰੁਪਿੰਦਰ ਜਾਨੀਆ ਜੀ ਬੈਠੇ ਆ, ਇਹ ਵੀ ਪ੍ਰਧਾਨ ਹੈ, ਡੀ ਐਸ ਪੀ ਸਾਹਿਬ ਬੈਠੇ ਹੈ, ਬਾਈ ਜੀ ਬੈਠੇ ਆ ਡਾਕਟਰ ਵਧਨੀ ਤੋਂ। ਤਕਰੀਬਨ ਜਿਹੜਾ ਕੰਮ ਐਤਕੀ ਪਹਿਲੀ ਦਫਾ ਆਪਣੀ ਸੰਸਥਾ ਦੇ ਵਿੱਚ ਹੋਇਆ, ਵਧਾਈ ਦੇ ਪਾਤਰ ਭਵਨਦੀਪ, ਜਸਵੀਰ ਅਤੇ ਨਰਜੀਤ ਮੈਡਮ, ਕਿਉਂਕਿ ਜਿਨ੍ਹਾਂ ਨੇ ਇੱਥੇ ਮਤਲਬ ਇਹ ਕੰਮ ਕੀਤਾ। ਕਿਉਂਕਿ ਜੇ ਅੱਜ ਇਹ ਕੀਤਾ ਤਾਂ ਭਲਕੇ ਵੱਡਾ ਵੀ ਕੋਈ ਹੋ ਸਕਦਾ, ਕਿਉਂਕਿ ਜੇ ਆਪਾਂ ਕਰਾਂਗੇ ਕੋਈ ਕੰਮ। ਮੈਂ ਕੱਲ੍ਹ ਗੱਲ ਕਰਦਾ ਸੀਗਾ, ਮੈਂ ਬਾਬਾ ਜੀ ਨੂੰ ਵੀ ਪੁੱਛਦਾ ਸੀ ਵੀ ਮਹਿੰਦੀ ਦਾ ਮਹੱਤਵ ਕੀ ਆ। ਮੈਂ ਤਕਰੀਬਨ ਸਾਰਿਆਂ ਨੇ ਪੁੱਛਿਆ ਸੀ ਅਤੇ ਮੇਰਾ ਇੱਕ ਦੋਸਤ ਹੈ, ਹੈ ਤਾਂ ਵੈਸੇ ਪੀਰ, ਉਹ ਗੱਦੀ ਲਾਉਂਦੇ ਆ ਉੱਥੇ ਆਪਣੇ ਹਰੀ ਨੂੰ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹਦਾ ਮਹੱਤਵ ਕੀ ਹੈ ਮਹਿੰਦੀ ਦਾ। ਉਹ ਕਹਿੰਦੇ ਵੀ ਇਹ ਸ਼ਿਵ ਜੀ ਤੋਂ ਲੈ ਕੇ ਚੱਲੀ ਤੁਰੀ ਆ ਰਹੀ ਸੀ ਪਹਿਲਾਂ ਤੋਂ, ਸ਼ਿਵ ਜੀ ਪਾਰਵਤੀ ਤੋਂ, ਇਹ ਉਦੋਂ ਤੋਂ ਮਤਲਬ ਮਹਿੰਦੀ ਦਾ ਭਾਵ ਚੱਲਿਆ ਸੀਗਾ ਮਤਲਬ ਆਪਣੇ ਹਿੰਦੂ ਧਰਮ ਦੇ ਵਿੱਚ, ਕਿਉਂਕਿ ਸਿੱਖ ਧਰਮ ਤਾਂ ਬਾਅਦ 'ਚ ਬਣਿਆ ਆਪਣਾ, ਕਿਉਂਕਿ ਉਹਦੇ ਵਿੱਚ ਇਹ ਸੀਗਾ ਚੀਜ਼। ਫਿਰ ਇਹਨੂੰ ਸ਼ਗਨਾਂ ਦਾ ਪ੍ਰੀਤ ਕਰ ਦਿੱਤਾ ਗਿਆ ਕਰਾਰ ਵੀ ਇਹ ਸ਼ਗਨਾਂ ਦੀ ਮਹਿੰਦੀ ਹੁੰਦੀ ਹੈ। ਉਹ ਕਹਿੰਦੇ ਹੁੰਦੇ ਆ ਵੀ ਉਹ ਪੀਰ ਤਾਂ ਗਾਉਂਦੇ ਹੁੰਦੇ ਆ, ਪੀਰਾਂ ਦੀ ਮਹਿੰਦੀ ਵਰਗੀ ਹੋਰ ਕੋਈ ਮਹਿੰਦੀ ਨਾ, ਕਿਉਂਕਿ ਸ਼ਾਂਤੀ ਦਾ ਪ੍ਰਤੀਕ ਹੈ ਮਹਿੰਦੀ ਜਿਹੜੀ ਹੈ। ਤਕਰੀਬਨ ਜਿਹੜੇ ਆਪਾਂ ਲਾਉਂਦੇ ਨੇ ਇੱਥੇ ਹੱਥਾਂ 'ਚ, ਇਹਦਾ ਵੀ ਕੋਈ ਨਾ ਕੋਈ ਮਤਲਬ ਹੁੰਦਾ। ਜਿੰਨੀਆਂ ਕਿ ਆਪਣੇ ਸੰਸਾਰ ਦੇ ਵਿੱਚ ਚੀਜ਼ਾਂ ਵਰਤਦੀਆਂ ਜਾਂ ਵਾਪਰਦੀਆਂ, ਉਹਨਾਂ ਦਾ ਕੋਈ ਨਾ ਕੋਈ ਸਾਡੇ ਸਮਾਜ ਦੇ ਨਾਲ ਸੰਬੰਧ ਹੈਗਾ। ਇੰਨੀਆਂ ਕੁ ਬੇਨਤੀਆਂ ਮੈਂ ਕਰਨੀਆਂ ਸੀਗੀਆਂ। ਅਤੇ ਜਿਹੜਾ ਆਪਾਂ ਤੁਸੀਂ ਪਾਰਟੀਸਪੇਟ ਕੀਤਾ, ਵਧਾਈ ਦੇ ਪਾਤਰ ਹੋ, ਜਿਹੜਾ ਵੀ ਮਤਲਬ ਤੁਸੀਂ ਹਿੱਸਾ ਲਿਆ, ਅਤੇ ਸਾਰੇ ਟੀਚਰ ਸਾਡੇ ਸਾਹਿਬਾਨ, ਸਾਰੇ ਬੱਚੇ ਬਹੁਤ ਵਧਾਈ ਦੇ ਪਾਤਰ ਹੈ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਲੱਗਿਆ, ਅੱਗੇ ਤੋਂ ਵੀ ਹੋਣਾ ਚਾਹੀਦਾ ਹੈ। ਇਹਨਾਂ ਨੂੰ, ਇਹਨਾਂ ਨਾਲ ਬੱਚਿਆਂ ਨੂੰ ਹੁੰਦਾ ਕਿ ਹੌਸਲਾ ਵੱਧਦਾ ਹੈ ਉਹਨਾਂ ਦਾ।
ਜੀ।
ਬੇਟਾ, ਤੁਸੀਂ Mehndi Compitation 'ਚ ਭਾਗ ਲਿਆ, ਕਿੱਦਾਂ ਦਾ ਲੱਗਿਆ?
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਹਰ ਸਾਲ ਹੋਣਾ ਚਾਹੀਦਾ ਹੈ ਇੱਦਾਂ।
ਹਾਂਜੀ।
ਵਧੀਆ ਸੀ ਜੀ।
ਕਿੱਥੋਂ ਆਏ ਹੋ ਤੁਸੀਂ?
ਬੁੱਘੀਪੁਰੇ ਤੋਂ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ ਮੁਕਾਬਲਾ ਹੋ ਰਿਹਾ?
ਮੈਂ ਇੱਥੇ ਪੜ੍ਹਦੀ ਹਾਂ, ਪਾਰਲਰ ਦਾ ਸਿੱਖਦੀ ਹਾਂਜੀ।
ਠੀਕ ਹੈ।
ਮਹਿੰਦੀ ਦਾ ਕੰਪੀਟੀਸ਼ਨ ਬਹੁਤ ਵਧੀਆ ਸੀ। ਇਹ ਹਰ ਹਰ ਸਾਲ ਹੋਣਾ ਚਾਹੀਦਾ ਵਾ। ਇਸ ਬਾਰੇ ਆਪਾਂ ਨੂੰ ਇਸ ਆਪਣੀ ਕਲਾ ਦਾ ਪਤਾ ਲੱਗਦਾ।
ਦਾ ਕੰਪੀਟੀਸ਼ਨ ਬਹੁਤ ਜ਼ਿਆਦਾ ਵਧੀਆ ਸੀ, ਇਹ ਹਰ ਸਾਲ ਹੋਣਾ ਚਾਹੀਦਾ ਹੈ।
ਤੁਹਾਨੂੰ ਕਿਵੇਂ ਪਤਾ ਲੱਗਾ ਮਹਿੰਦੀ ਦਾ ਕੰਪੀਟੀਸ਼ਨ ਹੋ ਰਿਹਾ ਇੱਥੇ?
ਜੀ, ਅਸੀਂ ਇੱਥੇ ਪੜ੍ਹਦੇ ਹਾਂ ਜੀ।
ਤੁਸੀਂ ਸਟੂਡੈਂਟ ਹੋ?
ਹਾਂਜੀ ਮੈਮ।
ਤੁਸੀਂ ਸਿੱਖ ਰਹੇ ਹੋ ਮਹਿੰਦੀ ਲਾਉਣੀ?
ਹਾਂਜੀ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਹਰ ਸਾਲ ਇਸੇ ਤਰ੍ਹਾਂ ਹੀ ਪ੍ਰੋਗਰਾਮ ਹੋਣਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਮੈਮ, ਤੁਸੀਂ ਮਹਿੰਦੀ ਦਾ ਕੰਪੀਟੀਸ਼ਨ ਦੇਖਿਆ, ਤੁਸੀਂ ਕੀ ਲੱਗਿਆ ਸੀ?
ਮੈਂ ਸਪਨਾ ਅਤੇ ਸ ਮੈਂ ਸਪਨਾ ਮੈਂ ਸਲੂਨ ਦਾ ਕੋਰਸ ਕਰ ਰਹੀ ਹਾਂ ਇੱਥੋਂ। ਮੈਨੂੰ ਬਹੁਤ ਵਧੀਆ ਲੱਗਿਆ, ਇਸ ਤਰ੍ਹਾਂ ਬੱਚਿਆਂ ਨੂੰ ਅੱਗੇ ਵਧਣ ਦਾ ਮੌਕਾ ਮਿਲਦਾ। Thank you sir.
First position Priya, Priya first position. Second ਆ ਸਿਮਰਨਜੀਤ ਕੌਰ, ਸਿਮਰਨਜੀਤ ਕੌਰ। Third Umangdeep Kaur Purba.
ਇੱਥੇ ਖੜ ਜਾਓ ਬੇਟੇ, ਇੱਥੇ ਖੜੋ।
ਇੱਥੇ ਖੜ੍ਹੇ, ਇੱਥੇ ਖੜ੍ਹੇ। ਫੋਰਥ ਆ ਜੀ ਤਮੰਨਾ। ਲਓ ਬੇਟਾ, ਇੱਕ ਆ ਜਸਵੀਰ ਹੈ ਨਾ?
ਜਸਵੀਰ ਕੌਰ।
ਹਾਂਜੀ, ਔਰ ਫਿਫਥ ਆ ਜਸਵੀਰ ਕੌਰ ਬਲਵਿੰਦਰ ਸਿੰਘ।
ਰੁਕੋ ਇੱਕ ਮਿੰਟ।
ਇਸ ਵਿਹੜੇ ਦੇ ਵਿੱਚ ਜਿਹੜੀਆਂ ਰੌਣਕਾਂ ਲਾਈਆਂ, ਉਹਦੇ ਜਿਹੜੇ ਹੈਗੇ ਆ ਮੁੱਖ ਹਿੱਸੇਦਾਰ ਸਰਦਾਰ ਭਵਨਦੀਪ ਸਿੰਘ ਜੀ ਪੁਰਬਾ, ਇਹਨਾਂ ਦੇ ਹਿੱਸੇ ਆਈਆਂ ਹੈਗੀਆਂ। ਇਹ ਸਾਰਾ ਕੁਝ ਜੋ ਕੁਝ ਕੀਤਾ ਉਹਨਾਂ ਦੀ ਮਿਹਨਤ ਹੈ। ਉਹਨਾਂ ਨੇ ਇਹ ਸਾਰਾ ਔਰਗਨਾਈਜ਼ ਕੀਤਾ ਸੀਗਾ, ਇਹਨੂੰ ਪਲੈਨਡ ਵੀ ਕੀਤਾ, ਉਹਨਾਂ ਦੇ ਨਾਲ ਸਹਿਯੋਗ ਕੀਤਾ ਮੈਡਮ ਨਰਜੀਤ ਕੌਰ ਜੀ ਨੇ, ਜਸਵੀਰ ਕੌਰ ਜੀ ਨੇ ਔਰ ਜਸਵੰਤ ਸਿੰਘ ਜੀ ਨੇ। ਮੈਂ ਸੰਸਥਾ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਤਰ੍ਹਾਂ ਪਹਿਲਾਂ ਵੀ ਚਾਹੇ ਗੁਰੂ ਸਾਹਿਬਾਨ ਦੇ ਦਿਹਾੜੇ ਹੋਣ, ਚਾਹੇ ਸਾਡੀ ਆਜ਼ਾਦੀ ਨਾਲ ਸੰਬੰਧਿਤ ਦਿਹਾੜੇ ਹੋਣ, ਚਾਹੇ ਸਾਡੇ ਸ਼ਹੀਦਾਂ ਨਾਲ ਸੰਬੰਧਿਤ ਦਿਹਾੜੇ ਹੋਣ, ਉਹ ਸਾਰੇ ਹੀ ਜਿਹੜੇ ਹੈਗੇ ਆ ਇਹਨਾਂ ਹੀ ਲੋਕਾਂ ਨੇ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਔਰਗਨਾਈਜ਼ ਕੀਤਾ ਜਾਂਦਾ ਔਰ ਬੱਚਿਆਂ ਨੂੰ ਉਹਨਾਂ ਬਾਰੇ ਵਿਸ਼ੇਸ਼ ਤੌਰ 'ਤੇ ਜਾਣਕਾਰੀ ਵੀ ਦਿੱਤੀ ਜਾਂਦੀ ਹੈ। ਔਰ ਪਿਛਲੇ ਸਮੇਂ ਇੱਥੇ ਅਸੀਂ ਸਰਦਾਰ ਭਗਤ ਸਿੰਘ ਦੇ ਸੰਬੰਧ ਦੇ ਵਿੱਚ ਕੋਈ ਪ੍ਰੋਗਰਾਮ ਕੀਤਾ ਸੀ ਤਾਂ ਸਾਨੂੰ ਕਿਹਾ ਗਿਆ ਸੀਗਾ ਵੀ ਅਸਲੀਅਤ ਦੇ ਵਿੱਚ ਵੀ ਅਕਸ ਬੱਚਿਆਂ ਨੂੰ ਤੁਸੀਂ ਲੈ ਕੇ ਜਾਓ ਤਾਂ ਜਾਣਾ ਚਾਹੀਦਾ। ਔਰ ਪਿਛਲੇ ਸਾਲ ਉਹ ਟੂਰ ਵੀ ਹੋਇਆ ਸੀਗਾ, ਉਹਨਾਂ ਦੇ ਪਿੰਡ ਖਟਕੜ ਕਲਾਂ ਜਾ ਕੇ ਆਏ ਸੀ ਇੱਥੋਂ ਦੇ ਜਿਹੜੀ ਸੰਸਥਾ ਦੇ ਵਿਦਿਆਰਥੀ ਹੈਗੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਕਰਾਂਗੇ ਵੀ ਵਿਦਿਆਰਥੀਆਂ ਨੂੰ ਇਹਨਾਂ ਸਭ ਸੱਭਿਅਤਾ ਨਾਲ, ਆਪਦੀ ਸੰਸਕ੍ਰਿਤੀ ਨਾਲ ਜੋੜ ਕੇ ਰੱਖਿਆ ਜਾਵੇ। ਸੰਸਥਾ ਜਿਹੜੀ ਹੈਗੀ ਉਹ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜੋ ਕੰਮ ਕਰ ਰਹੀ ਹੈ, ਉਹ ਤੋਂ ਹਟ ਕੇ ਵੀ ਜਿਹੜੇ ਇਹ ਕੰਮ ਹੈਗੇ ਆ ਬਹੁਤ ਵੱਡੀ ਪੱਧਰ ਦੇ ਵਿੱਚ ਹੁੰਦੇ ਆ। ਔਰ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਸੰਸਥਾ ਦੀ ਕਿ ਜਿਹੜਾ ਬੱਚਿਆਂ ਨੂੰ ਹੈਗਾ ਸਾਰਥਕ ਗਿਆਨ ਦਿੱਤਾ ਜਾਵੇ ਔਰ ਜਿਹੜਾ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਦੇ ਭਵਿੱਖ ਦੇ ਵਿੱਚ ਸਾਰਥਕ ਤਰੀਕੇ ਨਾਲ ਉਹਨਾਂ ਦਾ ਮਦਦਗਾਰ ਬਣੇ ਅਤੇ ਉਹਨਾਂ ਨੂੰ ਆਪਦੇ ਸੁਪਨੇ ਪੂਰੇ ਕਰਨ ਦੇ ਵਿੱਚ ਕਦੇ ਕੋਈ ਦਿੱਕਤ ਨਾ ਆਵੇ। ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਔਰਗਨਾਈਜ਼ ਕਰਦੇ ਰਹਿਣਗੇ। ਮੈਂ ਮਹਿਕ ਵਤਨ ਦੀ ਫਾਊਂਡੇਸ਼ਨ ਦਾ ਔਰ ਇੱਥੋਂ ਦੇ ਜਿਹੜੇ ਵਲੰਟੀਅਰ ਸੀ, ਜਿਨ੍ਹਾਂ ਨੇ ਵਲੰਟੀਅਰ ਤੌਰ 'ਤੇ ਕੰਮ ਕੀਤਾ, ਉਹਨਾਂ ਦਾ ਵਿਸ਼ੇਸ਼ ਤੌਰ 'ਤੇ ਬਹੁਤ ਬਹੁਤ ਧੰਨਵਾਦ ਕਰਦਾ। ਧੰਨਵਾਦ।
ਇਸ ਸੰਸਥਾ ਦੇ ਵਿੱਚ ਹਿੰਦੀ ਦਿਵਸ ਦੇ ਸ਼ੁਭ ਅਵਸਰ 'ਤੇ ਲੇਖ ਰਚਨਾ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਸਾਡੀ ਸੰਸਥਾ ਦੇ ਸਾਰੇ ਵਿਦਿਆਰਥੀਆਂ ਨੇ ਭਾਗ ਲਿਆ ਅਤੇ ਸਾਡੇ ਟੀਚਰਾਂ ਦੇ ਸਹਿਯੋਗ ਦੇ ਨਾਲ ਉਹਨਾਂ ਤੋਂ ਇੱਕ ਜ ਪੇਪਰ ਲਿਆ ਗਿਆ, ਜਿਨ੍ਹਾਂ ਦੇ ਵਿੱਚੋਂ ਫਸਟ, ਸੈਕਿੰਡ ਅਤੇ ਥਰਡ ਪੁਜੀਸ਼ਨਾਂ ਨੂੰ ਅੱਜ ਅਸੀਂ ਇੱਥੇ ਸਨਮਾਨਿਤ ਕਰਾਂਗੇ। First position Amandeep Kaur, Amandeep Kaur first position. ਸਾਡੀ ਸੰਸਥਾ ਦੇ ਸਾਰੇ ਸਤਿਕਾਰਯੋਗ ਪ੍ਰਧਾਨ ਸਾਹਿਬ, ਮੈਂਬਰ ਸਾਹਿਬਾਨ ਉਹਨਾਂ ਨੂੰ ਸਨਮਾਨਿਤ ਕਰਨਗੇ ਬੱਚਿਆਂ ਨੂੰ। ਆਜੋ ਬੇਟਾ। ਸੈਕਿੰਡ ਪੋਜੀਸ਼ਨ ਸਪਨਾ, ਆਜੋ।
ਰੈਡੀ ਜੀ।
Third position third position Jaspreet Kaur. Trust ਦੇ ਗੋਕਲ ਚੰਦ ਬੁੱਗੀਪੁਰਾ ਜੀ, ਸੰਨਿਆਸੀ ਸਾਹਿਬ, ਜਾਨੀਆ ਸਾਹਿਬ, ਬਰਾੜ ਸਾਹਿਬ, ਸਾਰੇ Bhagwanti Purba ਜੀ ਦਾ ਸਨਮਾਨਿਤ ਕਰਨਗੇ ਜੀ। ਇਹਨਾਂ ਦਾ ਬਹੁਤ ਵੱਡਾ ਸਹਿਯੋਗ, ਬਹੁਤ ਬਹੁਤ ਧੰਨਵਾਦ ਭਵਨਦੀਪ ਜੀ ਦਾ। ਆ ਜਾਓ ਮੈਡਮ Umangdeep ਕੌਰ, ਬੱਚੇ ਆ ਜਾਣ ਜੀ, ਸਾਰੇ ਪਰਿਵਾਰੀ ਫੈਮਿਲੀ ਆ ਜਾਓ ਜੀ, ਪੂਰੀ ਫੈਮਿਲੀ ਆਓ ਜੀ।